Apology for the Komagata Maru incident. For our role in the Komagata Maru
ਇਹ ਸਾਡੇ ਬਜ਼ੁਰਗ ਹੈ ਪੁੱਤ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਆਪਾਂ ਪੁੱਜੇ ਸੀਗੇ ਅੱਜ ਸਿਲਕੀ ਔਟਰ ਸਿਨੇਮੇ ਦੇ ਵਿੱਚ। ਇੱਥੇ ਜਿਹੜੀ ਭਾਜੀ ਤਰਸੇਮ ਜੱਸਰ ਹੁਣਾਂ ਦੀ ਤੇ ਗੁਰਪ੍ਰੀਤ ਭਾਜੀ ਘੁੱਗੀ ਹੁਣਾਂ ਦੀ ਫਿਲਮ ਆਈ ਆ ਕਾਮਾਗਾਟਾ ਮਾਰੂ ਜਹਾਜ਼ ਤੇ ਜਿਹੜੀ ਬਣੀ ਹੋਈ ਆ, ਜਿਹੜੀ ਕੈਨੇਡਾ ਦੇ ਵੈਂਕੂਵਰ ਪੋਰਟ ਦੇ ਉੱਪਰ ਪੁੱਜੀ ਸੀਗੀ ਤੇ 2 ਮਹੀਨੇ ਤੱਕ ਉੱਥੇ ਸਟੇ ਕੀਤੀ ਸੀਗੀ ਤੇ ਉਹਨਾਂ ਨੂੰ ਐਂਟਰੀ ਨਹੀਂ ਦਿੱਤੀ ਸੀਗੀ, ਜਦ ਕਿ ਉਹਨਾਂ ਕੋਲ ਸਾਰੇ ਡਾਕੂਮੈਂਟ ਵਗੈਰਾ ਵੀ ਸਾਰਾ ਕੁਝ ਸੀਗੇ। ਤੇ ਉਹਦੇ ਵਿੱਚ ਆਪਣੇ ਜਿਹੜੇ ਗਦਰੀ ਬਾਬੇ ਸੀਗੇ, ਉਹਨਾਂ ਦੀਆਂ ਵੀ ਸ਼ਹੀਦੀਆਂ ਹੋਈਆਂ, ਬਾਅਦ ਵਿੱਚ ਉਹਨਾਂ ਨੂੰ ਫਾਂਸੀ ਦੇ ਫੰਦੇ ਮਿਲੇ ਆ ਤੇ ਬਹੁਤ ਜ਼ਿਆਦੀਆਂ ਕੁਰਬਾਨੀਆਂ ਉਹਦੇ ਵਿੱਚ ਸੀਗੀਆਂ। ਤੇ ਨਾਲ ਦੇ ਨਾਲ ਜਿਹੜੇ ਆਪਣੇ ਸਿੱਖ ਹੋਰ ਉੱਥੇ ਸੀਗੇ ਬੰਦੇ ਕੁਛ, ਉਹ ਆਪਣੇ ਜਿੱਦਾਂ ਕਹਿ ਲਓ ਕਿ ਜਿਹੜੀ ਥਾਲੀ ਵਿੱਚ ਖਾਂਦੇ ਆ ਉਹਦੇ ਵਿੱਚ ਹੀ ਛੇਕ ਕਰ ਦਿੰਦੇ ਆ, ਉੱਦਾਂ ਦਾ ਹਾਲ ਵੀ ਸੀਗਾ ਉੱਥੇ ਆਪਣੇ ਪੰਜਾਬੀਆਂ ਦਾ। ਤੇ ਇੱਥੇ ਸਾਰੇ ਵੀ ਜਿੰਨੇ ਵੀ ਫੈਮਿਲੀ ਵਗੈਰਾ ਆਏ ਹੋਏ ਸੀਗੇ ਤੇ ਉਹਨਾਂ ਦੇ ਆਪਾਂ ਰਿਵਿਊ ਲਏ, ਉਹਨਾਂ ਨੂੰ ਸਾਰਿਆਂ ਨੂੰ ਮਤਲਬ ਕਿ ਇਹ ਉਹਨਾਂ ਨੇ ਵਧੀਆ ਰਿਵਿਊ ਦੱਸਿਆ ਫਿਲਮ ਦੇ ਬਾਰੇ। ਤੇ ਇੱਕ ਤਰ੍ਹਾਂ ਦਾ ਉਹਨਾਂ ਨੇ ਆਪਣੇ ਵਿੱਚ ਕਿਹਾ ਵੀ ਹੈਗਾ ਕਿ ਇੱਕ ਵਾਰ ਫੇਰ ਆਪਣੇ ਜਿਹੜੇ ਜ਼ਖਮ ਸੀਗੇ ਪੁਰਾਣੇ, ਉਹ ਹਰੇ ਹੋ ਗਏ ਆ। ਤੇ ਕਾਫੀ ਜ਼ਿਆਦਾ ਇਸ ਟਾਈਮ ਮੈਂ ਵੀ ਜਿੱਦਾਂ ਸਹੀ ਮਾਇਨੇ ਤੁਹਾਨੂੰ ਦੱਸਾਂ ਕਿ ਪੂਰਾ ਸ਼ੇਕ ਕਰਦਾ ਪਿਆ, ਜਿੱਦਾਂ ਮੇਰੇ ਵੀ ਰੋਂ ਕੰਡੇ ਜਿਹੜੇ ਨਾ ਫਿਲਮ ਦੇਖ ਕੇ ਖੜ੍ਹੇ ਹੋ ਗਏ ਆ ਤੇ ਕਾਫੀ ਜ਼ਿਆਦਾ ਜਿੱਦਾਂ ਝੰਜੋੜ ਦਿੱਤਾ ਆਪਣੇ ਅੰਦਰੋਂ, ਜਿੱਦਾਂ ਕਾਫੀ ਜ਼ਿਆਦਾ ਆਪਾਂ ਉਹ ਆਪਣੇ ਜਿਹੜੀ ਉਸ ਟਾਈਮ ਜਿਸ ਟਾਈਮ ਆਪਾਂ ਫਿਲਮ ਦੇਖਦੇ ਸੀਗੇ ਨਾ, ਉਸ ਟਾਈਮ ਜਿਹੜੀ ਸਾਡੀ ਪ੍ਰੈਜ਼ੈਂਟ ਮਾਈਂਡ ਜਿਹੜਾ ਸੀਗਾ ਸਾਡਾ, ਤੇ ਉਹ ਵਾਲਾ ਉਸ ਦੌਰ ਦੇ ਵਿੱਚ ਚੱਲ ਗਿਆ ਸੀਗਾ। ਤੇ ਨਾਲ ਮੇਰਾ ਬਿੱਲਾ ਬਾਈ ਆਇਆ ਸੀਗਾ। ਤੇ ਆਪ ਜੀ ਵੀ ਫਿਲਮ ਜ਼ਰੂਰ ਦੇਖ ਕੇ ਆਇਓ ਤੇ ਨਾਲ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਓ।
ਸਤਿ ਸ਼੍ਰੀ ਅਕਾਲ ਜੀ।
ਥੋੜ੍ਹੀ ਇਮੋਸ਼ਨਲ ਜਿਹੀ ਹੈਗੀ ਫਿਲਮ। ਬਾਕੀ ਸਾਰੇ ਜਾਣਿਆਂ ਦਾ ਜਿਹੜਾ ਫਿਲਮ ਦੇ ਵਿੱਚ ਕਿਰਦਾਰ ਸੀਗਾ, ਬਹੁਤ ਜ਼ਿਆਦਾ ਵਧੀਆ ਲੱਗਿਆ ਆ।
ਤੇ ਮੈਂ ਵੀ ਇਹੀ ਕਹਿਣਾ ਚਾਹੁੰਦਾ ਕਿ ਫਿਲਮ ਬਹੁਤ ਵਧੀਆ ਲੱਗੀ। ਇਸ ਤੋਂ ਫਿਲਮ ਤੋਂ ਇਹ ਪਤਾ ਲੱਗਦਾ ਹੈ ਕਿ ਸਾਡਾ ਮੁੱਢ ਕਿੱਥੋਂ ਬੱਝਿਆ, ਅਸੀਂ ਕਿਵੇਂ ਪਹਿਲੀ ਵਾਰ ਵਿਦੇਸ਼ ਦੀ ਧਰਤੀ 'ਤੇ ਗਏ, ਜੀ।
ਜੀ।
ਤਾਂ ਕਿਵੇਂ ਉੱਥੇ ਸਾਨੂੰ ਰੋਕਿਆ ਗਿਆ, ਤੇ ਹੁਣ ਉਸ ਤੋਂ ਬਾਅਦ ਸਾਡੇ ਉੱਥੇ ਕੈਨੇਡਾ ਵਿੱਚ ਸਾਡੇ ਹੁਣ MP ਆਪ ਬਣੇ ਹੋਏ ਨੇ।
ਜੀ।
ਤਾਂ ਕਿੱਥੋਂ ਤੋਂ ਕਿੱਥੋਂ ਤੱਕ ਸਟੋਰੀ।
ਜੀ ਭਾਜੀ ਜੀ। ਸਭ ਤੋਂ ਜ਼ਿਆਦਾ ਇੱਕ ਉਹ ਵੀ ਜਿੱਦਾਂ ਜਿਹੜਾ ਕਾਮਾਗਾਟਾ ਮਾਰੂ ਜਹਾਜ਼ ਜਿਹੜਾ ਆਪਣੇ ਉੱਥੇ ਪੋਰਟ 'ਤੇ ਪੁੱਜਿਆ ਸੀਗਾ, ਉਸ ਤੋਂ ਬਾਅਦ ਵੀ ਉਹਨਾਂ ਨੇ ਇੰਨਾ ਸਰਵਾਈਵ ਕੀਤਾ, ਪਰ ਉੱਥੇ ਉਹਨਾਂ ਨੂੰ ਐਂਟਰੀ ਨਹੀਂ ਦਿੱਤੀ ਗਈ। ਉਸ ਤੋਂ ਬਾਅਦ ਜਦੋਂ ਵਾਪਸ ਗਿਆ ਜਿਹੜਾ ਕਲਕੱਤੇ ਗਿਆ ਸੀਗਾ ਤੇ ਹਾਂਜੀ, ਬਜ ਬਜ ਘਾਟ ਦੇ ਉੱਪਰ ਗਿਆ ਸੀਗਾ।
ਬਜ ਬਜ ਘਾਟ।
ਉੱਥੇ ਜਾ ਕੇ ਵੀ ਜਦੋਂ ਉਹ ਇੱਕ ਤਾਂ ਆਪਣਾ ਇੰਡੀਆ ਸੀਗਾ, ਆਪਣੇ ਇੰਡੀਆ ਦੀ ਧਰਤੀ ਸੀਗੀ ਕਲਕੱਤੇ ਜਿਹਨੂੰ ਕਹਿੰਦੇ ਆ, ਤੇ ਕਲਕੱਤੇ ਗਿਆ ਸੀ, ਉੱਥੇ ਵੀ ਜਾ ਕੇ ਉਹਨਾਂ ਦੇ ਨਾਲ ਜਿਹੜਾ ਧੱਕਾ ਹੋਇਆ, ਉਹ ਸਭ ਤੋਂ ਭਿਅੰਕਰ ਸੀਗਾ, ਮਤਲਬ ਕਿ ਸਭ ਤੋਂ ਜ਼ਿਆਦਾ ਉਹ ਦੁੱਖਦਾਈ ਸੀਗਾ, ਕਿਉਂਕਿ ਕਹਿਣ ਦਾ ਮਤਲਬ ਇਹ ਹੈ ਕਿ ਉਹ ਇੱਕ ਆਪਣਾ ਲੈਂਡ ਸੀਗਾ, ਉਹ ਕੈਨੇਡਾ ਤਾਂ ਭਾਵੇਂ ਡਿਫਰੈਂਟ ਲੈਂਡ ਸੀਗਾ, ਬਟ ਜਿਹੜਾ ਇੰਡੀਆ ਸੀਗਾ ਉਹ ਆਪਣੀ ਲੈਂਡ ਸੀਗੀ।
ਬਟ
ਮੇਨ ਇਹੀ ਆ ਕਿ ਬੰਦੇ ਨੂੰ ਆਜ਼ਾਦ, ਜਿਹੜੀ ਆਜ਼ਾਦੀ ਹੁੰਦੀ ਹੈ ਨਾ, ਉਹ ਇਹ ਚੀਜ਼ ਹੁੰਦੀ ਆ ਬੰਦੇ ਨੂੰ ਆਜ਼ਾਦ। ਇਸ ਕਰਕੇ ਹੀ ਸਾਡੇ ਜਿਹੜੇ ਗਦਰੀ ਬਾਬੇ ਸੀਗੇ, ਉਹਨਾਂ ਨੇ ਇੰਨੀਆਂ ਜੰਗਾਂ ਲੜੀਆਂ। ਸਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ, ਸਾਰਿਆਂ ਨੇ ਆਪਣੇ ਜਿਹੜੇ ਸਿੱਖ ਜਿਹੜਾ ਧਰਮ ਆ, ਉਹ ਇਸੇ ਨੂੰ ਰਿਪਰੈਜ਼ੈਂਟ ਕਰਦਾ ਹੈ ਕਿ ਆਪਾਂ ਆਪਣੇ ਨਾਲ ਧੱਕਾ ਹੋਣ ਨਹੀਂ ਦੇਣਾ ਤੇ ਆਪਾਂ ਕਿਸੇ ਨਾਲ ਧੱਕਾ ਕਰਨਾ ਨਹੀਂ। ਮੇਰੀ ਤਾਂ ਇਹੀ ਆ ਹੁਣ ਸਾਰਿਆਂ ਵੱਲੋਂ ਗੁਜ਼ਾਰਿਸ਼, ਮੇਰੇ ਵੱਲੋਂ ਸਾਰਿਆਂ ਨੂੰ ਮਤਲਬ ਹੱਥ ਜੋੜ ਕੇ ਬੇਨਤੀ ਹੈ ਯਾਰ, ਜੇ ਕੋਈ ਆਉਂਦਾ ਇੱਥੇ ਉਹਦੀ ਨਾ ਹੈਲਪ ਕਰਿਆ ਕਰੋ ਤੇ ਕੋਸ਼ਿਸ਼ ਕਰਿਆ ਕਰੋ ਉਹਦੀ ਹੈਲਪ ਕਰੋ ਤੇ ਆਪਣੀ
ਤੇ ਮੈਂ ਇਹ ਵੀ ਕਹਿਣਾ ਚਾਹੁੰਦਾ, ਜਿੰਨੇ ਵੀ ਪੁਰਾਣੇ ਲੋਕ ਆਏ ਹੋ ਆ, ਉਹ ਕਹਿੰਦੇ ਆ ਕਿ ਨਵਿਆਂ ਨੇ ਗੰਦ ਪਾਇਆ ਹੋਆ, ਤਦ ਕਿ ਉਹ ਵੀ ਉਸ ਵੇਲੇ ਪਹਿਲਾਂ ਵੀ ਉਹ ਆਪ ਵੀ ਆਏ ਸੀ, ਉਦੋਂ ਵੀ ਉਹ ਨਵੇਂ ਸੀ, ਪੁਰਾਣੇ ਵੀ।
ਜੀ।
ਤੇ ਮੈਂ ਚਾਹੁੰਦਾ ਕਿ ਕਦੇ ਵੀ ਹੇਟ ਨਾ ਕਰੋ।
ਇੱਕ ਦੂਜੇ ਦੀ ਹੈਲਪ ਕਰਿਆ ਕਰੋ, ਰਲ ਮਿਲ ਕੇ ਰਿਹਾ ਕਰੋ। ਮਿਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿੱਦਾਂ ਲੱਗੀ ਭਾਜੀ ਫਿਲਮ?
ਵਧੀਆ ਲੱਗੀ ਭਾਜੀ।
Thank you ਭਾਜੀ। ਹਾਂਜੀ ਭਾਜੀ, ਆਪ ਜੀ ਕੀ ਕਹੋਗੇ ਫਿਲਮ ਬਾਰੇ?
ਬਹੁਤ ਵਧੀਆ ਸੀ।
ਵਧੀਆ ਲੱਗੀ? ਪੁਰਾਣੇ ਜ਼ਖਮ ਪੂਰੇ ਛਿੱਲ ਹੋ ਗਏ ਇੱਕ ਵਾਰ ਫਿਰ।
ਹਾਂਜੀ, ਜਮਾਂ।
ਹੋਰ ਜੀ ਆਪ ਜੀ?
ਵਧੀਆ ਜੀ।
ਵਧੀਆ ਲੱਗੀ ਫਿਲਮ ਜੀ ਨੂੰ?
ਹਾਂਜੀ, ਹਾਂਜੀ, ਬਹੁਤ ਵਧੀਆ।
ਤੇ ਗੁਰਪ੍ਰੀਤ ਭਾਜੀ ਉਹਨਾਂ ਦਾ ਰੋਲ ਕਿੱਦਾਂ ਲੱਗਿਆ ਆਪ ਜੀ ਨੂੰ?
ਬਹੁਤ ਵਧੀਆ ਜੀ।
ਗੁਰਪ੍ਰੀਤ ਘੁੱਗੀ ਭਾਜੀ ਉਹਨਾਂ ਦਾ ਰੋਲ?
ਵਧੀਆ ਜੀ, ਬਹੁਤ ਵਧੀਆ।
Thank you ਭਾਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਆਪ ਜੀ ਨੂੰ ਕਿੱਦਾਂ ਲੱਗੀ ਫਿਲਮ ਅੱਜ ਦੀ?
ਬਹੁਤ ਵਧੀਆ ਮੂਵੀ ਸੀਗੀ ਜੀ।
ਜੀ।
ਇਤਿਹਾਸ ਨਾਲ ਜੋੜਦੀ ਆ, ਬੱਚਿਆਂ ਨੂੰ ਜ਼ਰੂਰ ਦਿਖਾਣੀ ਚਾਹੀਦੀ ਹੈ, ਫੈਮਿਲੀਜ਼ ਦੇ ਨਾਲ ਦੇਖਣ ਵਾਲੀ ਮੂਵੀ ਹੈ, ਬਹੁਤ ਅੱਛੀ ਮੂਵੀ ਹੈ ਜੀ।
ਜੀ ਭਾਜੀ। ਸੋ ਆਪ ਭੈਣ ਜੀ, ਆਪ ਜੀ?
ਬਹੁਤ ਵਧੀਆ ਮੂਵੀ ਸੀਗੀ ਜੀ, ਤੇ ਆਪਣੇ ਇਤਿਹਾਸ ਬਾਰੇ ਪਤਾ ਚੱਲਿਆ, ਬੱਚਿਆਂ ਨੂੰ ਲੈ ਕੇ ਆਏ ਸੀਗੇ ਤਾਂ ਜੋ ਬੱਚਿਆਂ ਨੂੰ ਵੀ ਪਤਾ ਚੱਲੇ ਕੀ ਆਪਣਾ ਇਤਿਹਾਸ ਹੈ।
ਜੀ, thank you. ਹਾਂਜੀ ਭਾਜੀ, ਆਪ ਜੀ ਵੀ ਦੱਸੋ ਕੁਛ ਪਿਕਚਰ ਬਾਰੇ।
ਜ਼ੁਲਮ ਦਾ ਅੰਤ ਹੌਸਲੇ ਨਾਲ ਲੜ ਕੇ ਕੀਤਾ ਜਾ ਸਕਦਾ। ਜ਼ੁਲਮ ਹਾਰਿਆ, ਸੱਚਾਈ ਜਿੱਤੀ।
ਜੀ, ਇੱਕ ਵਾਰ ਫੇਰ ਅੱਜ ਰੋਂ ਖੰਡੇ ਹੋ ਗਏ ਆਪਣੇ, ਜਿੱਦਾਂ ਮੇਰਾ ਹਜੇ ਵੀ ਸਰੀਰ ਨਾ ਸ਼ੇਕ ਕਰਦਾ ਪਿਆ ਹੈ, ਉਹ ਆਪਣੀ ਜਿਹੜੀ ਪੁਰਾਣੀ ਹਿਸਟਰੀ ਉਹ ਦੇਖ ਕੇ। ਤੇ ਸਪੈਸ਼ਲ ਘੁੱਗੀ ਭਾਈ ਉਹਨਾਂ ਨੂੰ ਵੀ ਕੁਛ ਕਹਿਣਾ ਚਾਹੁੰਦੇ ਆ, ਜਿੱਦਾਂ ਉਹਨਾਂ ਦਾ ਰੋਲ ਵਗੈਰਾ ਸੀਗਾ?
ਬਹੁਤ ਸੋਹਣਾ ਨਿਭਾਇਆ, ਹਕੀਕਤ ਸਾਹਮਣੇ ਲਿਆ ਕੇ ਮੂਹਰੇ ਕੀਤੀ ਤੇ ਗਾਹਾਂ ਨਸਲਾਂ ਦੇਖਣਗੀਆਂ, ਪਤਾ ਲੱਗੇਗਾ ਇਤਿਹਾਸ ਕੀ ਹੈ।
ਜੀ, ਧੰਨਵਾਦ ਜੀ ਆਪ ਜੀ ਦਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ।
On the creation of Khalsa, we think of the call that Guru Gobind Singh Ji made for five brave volunteers to be inducted into the Khalsa. What Guru Gobind Singh Ji had in mind was a society based on equality. Those five individuals came from different religions, castes, and professions. And that is as it should be in a country as welcoming and diverse as Canada is, a country strong not in spite of our differences, but because of them. Unfortunately, as we all know, Canada hasn't always lived up to that ideal.
This year will mark the 102nd anniversary of the Komagata Maru incident, where 376 passengers of mostly Sikh descent arrived in Vancouver and were refused entry to Canada due to the discriminatory laws of the time. The passengers of the Komagata Maru, like millions of immigrants to Canada since, were seeking refuge and a better lives for their families. With so much to contribute to their new home, they chose Canada, and we failed them utterly. As a nation, we should never forget the prejudice suffered by the Sikh community at the hands of the Canadian government of the day. We should not, and we will not. That is why next month, on May 18th, I will stand in the House of Commons and offer a full apology for the Komagata Maru incident. An apology made in the House of Commons will not erase the pain and suffering of those who lived through that shameful experience. But an apology is not only the appropriate action to take, it's the right action to take, and the House is the appropriate place for it to happen. It was in the House of Commons that the laws that prevented the passengers from disembarking were first passed. And so it is fitting that the government should apologize there on behalf of all Canadians. It's what the victims of the Komagata Maru incident deserve, and we owe them nothing less. To offer an apology on behalf of the Government of Canada for our role in the Komagata Maru incident.
More than a century ago, a great injustice took place. On May 23rd, 1914, a steamship sailed into Burrard Inlet in Vancouver. On board were 376 passengers of Sikh, Muslim, and Hindu origin. Those passengers, like millions of immigrants to Canada before and since, came seeking better lives for their families, greater opportunities, a chance to contribute to their new home.
ਬਿੱਲੇ, ਕੀ ਹੋ ਗਿਆ ਕਹਿੰਦਾ ਸੀਗਾ ਬਾਈ?
ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਅਸੀਂ ਅੱਜ ਮੂਵੀ ਦੇਖ ਕੇ ਆਏ ਹਾਂ ਗੁਰੂ ਨਾਨਕ ਜਹਾਜ਼, ਬਹੁਤ ਵਧੀਆ ਸੀਗੀ।
ਕਾਮਾਗਾਟਾ ਮਾਰੂ।
ਕਾਮਾਗਾਟਾ ਮਾਰੂ ਤੇ ਸੀਗੀ ਬੇਸ। ਤੇ ਇਸ ਤੋਂ ਬਾਅਦ ਅਸੀਂ ਹੁਣ ਸ਼ੋਪ ਤੇ ਆਏ ਸੀ ਤੇ ਅਸੀਂ ਪਾਣੀ ਲਿਆ ਤੇ ਇਸ ਤੋਂ ਬਾਅਦ ਸਾਡੀ ਨਿਗਾਹ ਪਈ ਇੱਕ ਸ਼ੋਪ ਤੇ। ਉੱਤੇ ਸ਼ੋਪ ਤੇ ਲਿਖਿਆ ਸੀਗਾ, ਛੇ ਲੈਂਗੁਏਜ ਵਿੱਚ ਲਿਖਿਆ ਸੀਗਾ। ਇੱਕ ਹੋ ਗਈ ਆ ਹਿੰਦੀ, ਗੁਜਰਾਤੀ, ਪੰਜਾਬੀ, ਇੰਗਲਿਸ਼, ਮਲਿਆਲਮ ਤੇ ਉਰਦੂ। ਤੇ ਸਾਨੂੰ ਇਹ ਦੇਖ ਕੇ ਬਹੁਤ ਵਧੀਆ ਲੱਗਿਆ ਕਿ ਇੱਕ ਸ਼ੋਪ ਤੇ ਛੇ ਭਾਸ਼ਾਵਾਂ ਦਾ ਸੰਗਠਨ ਇਕੱਠਾ ਸੀ। ਤਾਂ ਇਹ ਸਾਨੂੰ ਸ਼ੋਅ ਕਰਦਾ ਕਿ ਇਕੱਠੇ ਰਹੋ ਤੇ ਸਾਰੀਆਂ ਭਾਸ਼ਾਵਾਂ ਅਲੱਗ-ਅਲੱਗ, ਪਰ ਬੰਦੇ, ਇਨਸਾਨੀਅਤ ਇੱਕ ਵਾ।
ਜੀ ਭਾਜੀ।
ਇਨਸਾਨੀਅਤ ਇੱਕ ਵਾ, ਭਾਸ਼ਾਵਾਂ ਅਲੱਗ ਵਾ।
ਤੇ ਜਿਹੜੇ ਭਾਈ ਮੇਵਾ ਸਿੰਘ ਹੁਣੀ, ਜਿਹਨਾਂ ਨੂੰ ਉੱਥੇ ਸ਼ਹੀਦ ਕੀਤਾ ਗਿਆ ਸੀਗਾ ਕੈਨੇਡਾ ਦੇ ਵਿੱਚ, ਉਹਨਾਂ ਦੀ ਬਦੌਲਤ ਹੀ ਹੈ ਕਿ ਜਿਹੜੀਆਂ ਇੱਥੇ ਆਪਾਂ ਆਪਣੀਆਂ ਹੁਣ ਭਾਸ਼ਾ ਨੂੰ ਲਿਖ ਸਕਦੇ ਹਾਂ।
ਹਾਂਜੀ।
ਤੇ ਇੱਥੇ ਪੰਜਾਬੀ ਭਾਸ਼ਾ ਆਪਾਂ ਪੜ੍ਹਦੇ ਆ ਇੱਥੇ ਦੇ ਨਿਆਣੇ।
ਹਾਂਜੀ, ਸ਼ਹੀਦ ਭਾਈ ਮੇਵਾ ਸਿੰਘ ਜੀ ਦੀ ਸ਼ਹੀਦੀ ਬਹੁਤ ਵੱਡੀ ਆ। ਉਹ ਪੰਜਾਬ ਤੋਂ ਪਿੰਡ ਲੋਪੋਕੇ ਦੇ ਸੀਗੇ, ਲੋਪੋਕੇ ਦੇ, ਤੇ ਜ਼ਿਲ੍ਹਾ ਸੀਗਾ ਇਹ ਬਰਨਾਲਾ, ਲੋਪੋਕੇ ਦੇ। ਉਹਨਾਂ ਦੀ ਬਦੌਲਤ ਹੀ ਅਸੀਂ ਇਸ ਵੇਲੇ ਇਮੀਗ੍ਰੈਂਟ ਵਾਂ। ਸਾਨੂੰ ਇੱਥੇ ਦੀ ਸਰਕਾਰਾਂ ਤੋਂ ਸਾਨੂੰ ਹੱਕ ਮਿਲੇ ਆ, ਕਿਉਂਕਿ ਉਸ ਵੇਲੇ ਉਹਨਾਂ ਕੋਲ ਹੱਕ ਨਹੀਂ ਹੁੰਦੇ ਸੀ, ਤਾਂ ਉਹਨਾਂ ਨੇ ਹੱਕ ਪ੍ਰਾਪਤ ਕੀਤੇ ਆ ਇਹ ਜਿੱਦਾਂ ਕਿ ਮਰ ਕੇ, ਸ਼ਹੀਦ ਹੋ ਕੇ।
ਸ਼ਹੀਦ ਹੋ ਗਏ।
ਤਾਂ ਇਹ ਸਾਨੂੰ ਹੱਕ ਉਹਨਾਂ ਦੀ ਮਤਲਬ ਕਿ ਬੇਸ ਤੇ ਮਿਲੇ ਆ। ਤਾਂ ਸਾਨੂੰ ਹੱਕਾਂ ਨੂੰ ਚੰਗੇ ਪਾਸੇ ਲਾਓ, ਸ਼ਰਾਬ ਨਾ ਪੀਓ, ਤਮਾਕੂ ਨਾ ਖਾਓ ਤੇ ਚੰਗੇ ਪਾਸੇ ਇਹ ਚੰਗੀਆਂ ਸਬਜ਼ੀਆਂ, ਫਰੂਟ ਖਾਓ।
ਜੀ, ਤੇ ਜਦ ਉੱਥੇ ਸ਼ਿਪ ਦੇ ਵਿੱਚੋਂ ਜਿਹੜੇ ਜਿੱਥੇ ਬੰਦੇ ਲੋਡ ਕੀਤੇ ਸੀਗੇ ਉਹਨਾਂ ਨੇ, ਤੇ ਉੱਥੇ ਇੱਕ ਡਾਕਟਰ ਆਇਆ ਸੀਗਾ ਨਾ ਫਿਲਮ ਦੇ ਵਿੱਚ।
ਹਾਂਜੀ, ਹਾਂਜੀ।
ਤੇ ਉਹ ਸਿਗਰਟ ਪੀਂਦਾ ਸੀਗਾ ਤੇ ਫਿਰ ਜਿਹੜੇ ਆਪਣੇ ਅੰਕਲ ਹੁਣੀ ਸੀਗੇ, ਜਿਹੜੇ ਬਾਬਾ ਜੀ ਸੀਗੇ, ਤੇ ਉਹਨਾਂ ਨੇ ਕਿਹਾ ਸੀਗਾ ਕਿ ਗੁਰਦਿੱਤ ਹੁਣੀ, ਗੁਰਦਿੱਤ ਅੰਕਲ, ਉਹਨਾਂ ਨੇ ਕਿਹਾ ਸੀਗਾ ਕਿ ਤੁਹਾਨੂੰ ਸ਼ਰਤ ਆ ਜੀ, ਸ਼ਿਪ ਦੇ ਵਿੱਚ ਬਹਿਣਾ ਆ, ਸਿਗਰਟ ਤੇ ਤਮਾਕੂ ਨਹੀਂ ਤੁਸੀਂ ਯੂਜ਼ ਕਰ ਸਕਦੇ।
ਹਾਂਜੀ। ਹਾਂ, ਗੁਰਦਿੱਤ ਸਿੰਘ ਜੀ। ਇਹ ਦੇਖ ਲਓ ਉਸ ਵੇਲੇ।
ਉਸ ਵੇਲੇ ਦੀ ਗੱਲ ਆ।
1912-13 ਦੀ ਗੱਲ ਵਾ। ਦੇਖ ਲਓ, ਉਸ ਵੇਲੇ ਵੀ ਤਮਾਕੂ ਨੂੰ ਕਹਿੰਦੇ ਸੀ ਮਨਾਹੀ।
1911।
ਹਾਂ, 1911 ਮਨਾਹੀ ਸੀ ਉਸ ਵੇਲੇ।
ਜੀ।
ਤੇ ਹੁਣ ਦੇਖ ਲਓ ਆਪਣੇ ਅੱਜ ਕੱਲ੍ਹ ਦੇ ਪੰਜਾਬੀ ਮੁੰਡੇ ਸ਼ਰੇਆਮ
ਵੇਪ ਦੇ ਨਸ਼ੇ 'ਚ ਬਹੁਤ ਪੈ ਗਏ ਆ। ਥੋੜ੍ਹੀ ਉਹ ਤੋਂ ਪਰਹੇਜ਼ ਰੱਖੋ। ਠੀਕ ਆ ਭਾਜੀ?
ਹਾਂਜੀ, ਬਹੁਤ ਹੋਰ ਜੀ।
ਧੰਨਵਾਦ ਜੀ।